Welcome ਜੀ ਤੁਹਾਡਾ ਆਪਣੇ ਚੈਨਲ ਦੇ ਵਿੱਚ। ਅੱਜ ਤੁਹਾਨੂੰ ਆਪਾਂ ਬਾਂਹ ਤੇ ਡਿਜ਼ਾਈਨ ਕਰਾਂਗੇ ਲੈਸ ਦੇ ਨਾਲ। ਇੱਕ ਤਾਂ ਆਪਣੇ ਕੋਲ ਤਿੰਨ ਕੁ ਰੁਪਏ ਮੀਟਰ ਹੀ ਲੈਸ ਆ ਜਾਂਦੀ ਹੈ, ਇਹ ਵਾਲੀ ਲੈਸ ਹੈਗੀ। ਇੱਕ ਆਪਣੇ ਕੋਲ ਔਰਗੰਜਾ ਵਾਲੀ ਲੈਸ ਹੈਗੀ, ਤੇ ਦੋਨਾਂ ਦੇ ਲੈਸਾਂ ਦੇ ਨਾਲ ਹੀ ਆਪਾਂ ਬਾਂਹ ਦੇ ਡਿਜ਼ਾਈਨ ਕਰਾਂਗੇ, ਅੱਜ ਬਣਾਵਾਂਗੇ। ਤੇ ਪਹਿਲਾਂ ਆਪਾਂ ਨਾ ਬਾਂਹ ਨੂੰ ਨੀਚੋਂ ਯਾਨੀ ਕਿ ਆਪਾਂ ਕੱਟ ਲਾ ਲਈ ਸੀ ਇੰਚ ਇੰਚ ਦਾ ਰੱਖ ਕੇ ਕੱਪੜਾ, ਤੇ ਕੱਟ ਲਾ ਕੇ ਤੇ ਹੁਣ ਉਹਦੇ ਜਿਹੜੇ ਆਪਾਂ ਕੱਟ ਲਾਏ ਸੀ ਉਹਦੀ ਕਰੀਜ਼ ਜਿਹੀ ਬਣਾ ਲਈ ਸੀ, ਉਹਦੇ ਉੱਪਰ ਇਸ ਨੂੰ ਨਾ ਲੈਸ ਨੂੰ ਰੱਖਾਂਗੇ। ਜਿਹੜਾ ਉਹ ਨੀਚੇ ਕੱਪੜਾ ਰੱਖਿਆ ਉਹਨੂੰ ਆਪਾਂ ਫੋਲਡ ਕਰਕੇ ਉਹਦੇ ਤੇ ਤਰਪਾਈ ਕਰਾਂਗੇ ਬਾਅਦ ਵਿੱਚ। ਤੇ ਇਹਦੇ ਨਾਲ ਸਿਰੇ ਸਿਰੇ ਤੇ ਜਿਹੜੀ ਆਪਾਂ ਲੈਸ ਰੱਖੀ ਹੈ, ਇਹ ਆਪਾਂ ਉਲਟੀ ਕਰਕੇ ਰੱਖੀ ਹੈਗੀ, ਉੱਪਰ ਉੱਪਰ ਪਾਸਾ ਉਲਟਾ, ਨੀਚੇ ਇਹਦਾ ਸਿੱਧਾ ਪਾਸਾ ਲੈਸ ਦਾ ਬਾਂਹ ਤੇ। ਤੇ ਇਹਦੇ ਨਾਲ ਜਮਾ ਸਿਰੇ ਸਿਰੇ ਤੇ ਆਪਾਂ ਇਸ ਤਰ੍ਹਾਂ ਸੀਨ ਲਾ ਲਾਂਗੇ ਮਸ਼ੀਨ ਦੇ ਨਾਲ ਹੀ। ਜਿਹੜੀ ਐਕਸਟਰਾ ਲੈਸ ਹੋਊਗੀ ਉਹਨੂੰ ਆਪਾਂ ਕੱਟ ਦਿੰਨੀ ਹੈ। ਤੇ ਹੁਣ ਨਾ ਇਹਨੂੰ ਫੋਲਡ ਕਰਕੇ, ਜਿਹੜਾ ਨੀਚੇ ਸੀ ਇਹਨੂੰ ਫੋਲਡ ਕਰਕੇ ਫਿਰ ਤੋਂ ਆਪਾਂ ਇੱਕ ਸੀਨ ਫੇਰ ਲਾ ਲੈਣੀ ਇਸ ਤਰ੍ਹਾਂ। ਤੁਹਾਨੂੰ ਆਪਾਂ ਪਹਿਲਾਂ ਵੀ ਦੱਸਿਆ ਸੀ, ਆਪਾਂ ਫਿਰ ਇਹਦੀ ਤਰਪਾਈ ਕਰ ਦਾਂਗੇ ਇਹਨੂੰ ਨੀਚੇ ਨੂੰ ਕਰਕੇ। ਸੀਨ ਨਹੀਂ ਲਾਉਂਦੇ, ਸੀਨ ਤਾਂ ਬਸ ਸਿਰਫ ਆਪਾਂ ਆਪੇ ਨੂੰ ਫੋਲਡ ਕਰਕੇ ਜਿਹੜਾ ਲਾਈ ਆ ਬਸ ਇਹ ਵਾਲੀ ਸੀਨ ਹੀ ਲਾਵਾਂਗੇ ਉੱਪਰ ਇਹਦੇ। ਇਸ ਤਰ੍ਹਾਂ ਨਾਲ ਦੀ ਨਾਲ ਫੋਲਡ ਕਰਕੇ ਇਹਦੇ ਉੱਪਰ ਸੀਨ ਲਾ ਲਾਂਗੇ। ਆ ਦੇਖੋ, ਇਹਦੇ ਉੱਪਰ ਆਪਾਂ ਸੀਨ ਲਾ ਲਈ ਸੀ, ਨੀਚੇ ਕਰ ਲਿਆ ਫੋਲਡ ਕਰਕੇ ਉਹ ਤਰਪਾਈ ਕਰ ਦਾਂਗੇ, ਤੁਹਾਨੂੰ ਪਹਿਲਾਂ ਵੀ ਦੱਸਿਆ ਆਪਾਂ। ਤੇ ਹੁਣ ਹੁਣ ਲਵਾਂਗੇ ਆਪਾਂ ਉਹ ਜਿਹੜੀ ਬਰੀਕ ਲੈਸ ਆ ਉਹ ਵਾਲੀ ਲੈਸ, ਤੇ ਇਹ ਆਪਾਂ ਰੱਖਾਂਗੇ ਡੇਢ ਇੰਚ ਦੇ ਗੈਪ ਤੇ। ਤੁਹਾਨੂੰ ਆਪ ਤੁਸੀਂ ਆਪ ਯਾਨੀ ਕਿ ਇੰਚੀ ਟੇਪ ਦੇ ਨਾਲ ਨਿਸ਼ਾਨ ਵੀ ਲਾ ਸਕਦੇ ਹੋਗੇ, ਆਪਾਂ ਵੀ ਨਿਸ਼ਾਨ ਲਾ ਲੈਣੇ ਡੇਢ ਡੇਢ ਇੰਚ ਤੇ, ਵੀ ਫਰਕ ਨਾ ਪਵੇ ਲੈਸ ਲਾਉਣ ਦੇ ਵਿੱਚ, ਕਿਤੇ ਲੈਸ ਉੱਚੀ ਨੀਵੀਂ ਨਾ ਹੋਵੇ। ਇਸ ਤਰ੍ਹਾਂ ਡੇਢ ਡੇਢ ਇੰਚ ਦੇ ਉੱਤੇ ਆਪਾਂ ਗੈਪ ਛੱਡਿਆ। ਜਿਹੜੀ ਆਪਣੀ ਇੱਕ ਲੈਸ ਹੈ ਨਾ, ਇਹ ਇੱਕ ਸਾਈਡ ਤਾਂ ਪਲੇਨ ਹੈਗੀ, ਇੱਕ ਸਾਈਡ ਹੀ ਹੈਗੀ ਇਹਦੀ। ਜਿਵੇਂ ਆਪਾਂ ਚਾਕਾਂ ਤੇ ਲੈਸ ਲੈਂਦੇ ਆ, ਉਹ ਵਾਲੀ ਲੈਸ ਹੀ ਇਹ। ਵੈਸੇ ਹੈ ਬਿਲਕੁਲ ਬਰੀਕ ਹੈ। ਇੱਥੋਂ ਆਪਾਂ ਕੱਟ ਲੈਣੇ, ਥੋੜੀ ਸਾਫ਼ ਜਿਹੀ ਕਰ ਲੈਣੇ ਅੱਗੋਂ। ਤੇ ਹੁਣ ਨਾ ਇਹ ਲੈਸ ਨੂੰ ਆਪਾਂ ਜਿਹੜੀ ਆਪਾਂ ਡੇਢ ਇੰਚ ਤੇ ਨਿਸ਼ਾਨ ਲਾਇਆ ਉਹਦੇ ਤੇ ਇਹ ਲੈਸ ਨੂੰ ਉਲਟੀ ਕਰਕੇ ਰੱਖ ਲਾਂਗੇ ਇਸ ਤਰ੍ਹਾਂ। ਉਲਟੀ ਕਰਕੇ ਇਹਦੇ ਉੱਪਰ ਉੱਪਰ ਆਪਾਂ ਸੀਨ ਲਾ ਲਾਂਗੇ ਇਸ ਤਰ੍ਹਾਂ। ਜਿਹੜਾ ਡੇਢ ਇੰਚ ਦਾ ਗੈਪ ਰੱਖਿਆ ਉਹਦੇ ਉਹਦੇ ਉੱਤੇ ਰੱਖ ਰੱਖ ਕੇ ਇਹਨੂੰ ਲੈਸ ਨੂੰ ਇਸ ਤਰ੍ਹਾਂ। ਤੇ ਇਹਨੂੰ ਆਪਾਂ ਲਾ ਦਿੰਦੇ ਕੱਟ ਜੀ, ਇੱਥੋਂ ਕੱਟ ਲੈਂਦੇ ਹਾਂ ਲੈਸ ਨੂੰ। ਤੇ ਹੁਣ ਇਹਨੂੰ ਨੀਚੇ ਨੂੰ ਆਪਾਂ ਫੋਲਡ ਕਰ ਲਾਂਗੇ। ਫੋਲਡ ਕਰਕੇ ਇਹਦੇ ਉੱਪਰ ਇੱਕ ਸੀਨ ਹੋਰ ਲਾ ਲੈਂਦੇ ਹਾਂ।
ਇਸ ਤਰ੍ਹਾਂ ਜਦੋਂ ਇਹ ਉਲਟੀ ਕਰਕੇ ਰੱਖਦੇ ਆਪਾਂ, ਜਦੋਂ ਇਹਨੂੰ ਨੀਚੇ ਨੂੰ ਫੋਲਡ ਕਰਦੇ, ਬਹੁਤ ਆਸਾਨੀ ਦੇ ਨਾਲ ਇਹ ਫੋਲਡ ਹੋ ਜਾਂਦੀ ਹੈ ਤੇ ਨਾਲੇ ਪੂਰੀ ਫਿਨਿਸ਼ਿੰਗ ਦੇ ਨਾਲ ਵਧੀਆ ਲੱਗ ਜਾਂਦੀ ਹੈ। ਇਸ ਤਰ੍ਹਾਂ ਫੋਲਡ ਕਰਕੇ ਇਹਦੇ ਉੱਪਰ ਉੱਪਰ ਆਪਾਂ ਸੀਨ ਲਾ ਲਾਂਗੇ। ਹੁਣ ਆਪਾਂ ਫਿਰ ਤੋਂ ਲੈਸ ਨੂੰ ਰੱਖ ਲਾਂਗੇ। ਹੁਣ ਲੈਸ ਦਾ ਆਪਾਂ ਨਾ ਉਲਟੀ ਕਰਕੇ ਨੀਚੇ ਨੂੰ ਰੱਖਾਂਗੇ, ਇਹਦਾ ਮੂੰਹ ਨੀਚੇ ਨੂੰ ਰੱਖਾਂਗੇ ਲੈਸ ਦਾ, ਤੇ ਉਲਟੀ ਕਰਕੇ ਇਸ ਤਰ੍ਹਾਂ ਰੱਖ ਲਾਂਗੇ। ਤੁਸੀਂ ਦੇਖਿਓ ਇਹ ਡਿਜ਼ਾਈਨ ਬਹੁਤ ਸੋਹਣਾ ਬਣ ਜਾਂਦਾ ਪੂਰਾ ਬਣਿਆ ਹੋਇਆ ਡਿਜ਼ਾਈਨ। ਇਸ ਡਿਜ਼ਾਈਨ ਨੂੰ ਤੁਸੀਂ ਆਪਦੇ ਸੂਟ ਦੇ ਘੇਰੇ ਤੇ ਵੀ ਬਣਾ ਸਕਦੇ ਹੋ। ਆਪਾਂ ਬਾਂਹ ਤੇ ਬਣਾਇਆ, ਤੁਸੀਂ ਘੇਰੇ ਤੇ ਵੀ ਬਣਾ ਸਕਦੇ ਹੋਗੇ ਸੇਮ ਹੀ ਡਿਜ਼ਾਈਨ। ਇਹਨੂੰ ਆਪਾਂ ਫੋਲਡ ਕਰ ਲਾਂਗੇ ਉੱਪਰ ਨੂੰ ਹੁਣ, ਯਾਨੀ ਕਿ ਇੱਕ ਲੈਸ ਦਾ ਮੂੰਹ ਨੀਚੇ ਨੂੰ ਹੋ ਗਿਆ, ਇੱਕ ਦਾ ਉੱਪਰ ਨੂੰ ਹੋ ਗਿਆ, ਵਿਚਕਾਰ ਇਹਦੀ ਸਪੇਸ ਹੋ ਗਈ। ਜਿਵੇਂ ਆਪਾਂ ਕਈ ਵਾਰੀ ਆਪਾਂ ਉੱਪਰ ਲੈਸ ਉਹ ਕਰਕੇ ਤੇ ਉੱਪਰ ਆਪਾਂ ਅਲੱਗ ਤਰ੍ਹਾਂ ਦੀ ਲੈਸ ਉਹ ਕਰਦੇ ਹੁੰਦੇ, ਪੱਟੀ ਲਾਉਣੀ ਹੁੰਦੇ ਆ, ਉਹਦੇ ਵਾਂਗੂ ਹੀ ਲੱਗ ਗਈ, ਪਰ ਲਈ ਆਪਾਂ ਵਿੱਚ ਹੀ ਲਾਈ ਇਹ। ਇਸ ਤਰ੍ਹਾਂ ਫੋਲਡ ਕਰਕੇ ਆਹ ਦੇਖੋ ਜੀ, ਹੁਣ ਇਹ ਹੋ ਗਈ। ਹੁਣ ਨਾ ਜਿਹੜੀ ਆਪਣੇ ਕੋਲ ਆਹ ਲੈਸ ਬਚੀ ਸੀ, ਇਹਦੇ ਵਿੱਚੋਂ ਆਹ ਫਲਾਵਰ ਕੱਟ ਲਾਂਗੇ ਆਪਾਂ। ਫਲਾਵਰ ਕੱਟ ਕੇ ਨਾ ਇਹਨੂੰ ਸਾਰੇ ਜਿਹੜੇ ਫਲਾਵਰ ਨੇ ਇਹਦੇ ਵਿੱਚੋਂ ਕੱਢ ਲੈਣੇ ਆਪਾਂ। ਤੇ ਇਹਨੂੰ ਮੁੜ ਕੇ ਬਾਅਦ ਚ ਆਪਾਂ ਉਹਦੇ ਨਾਲ ਕਰ ਲਾਂਗੇ, ਥੋੜਾ ਜਿਹਾ ਅੱਗ ਜੀ ਨਾਲ ਥੋੜਾ ਜਿਹਾ ਆਪਾਂ ਉਹ ਕਰ ਲਾਂਗੇ ਵੀ ਇਹਦੇ ਧਾਗੇ ਜਿਹੇ ਨਾ ਨਿਕਲਣ। ਲਾਈਟਰ ਨਾਲ, ਯਾਨੀ ਕਿ ਲਾਈਟਰ ਹੋਵੇ, ਮੋਮਬੱਤੀ ਹੋਵੇ, ਉਹਦੇ ਨਾਲ ਥੋੜਾ ਥੋੜਾ ਆਪਾਂ ਉਹ ਕਰ ਲਾਂਗੇ। ਸਾਈਡਾਂ ਤੋਂ ਮਚਾ ਜਿਹੀ ਲਵਾਂਗੇ ਕੱਪੜੇ ਨੂੰ, ਇਹਦੇ ਲੈਸ ਦੇ ਨੂੰ। ਤੇ ਇੱਕ ਆਪਾਂ ਇਹਦੇ ਵਿੱਚ ਜਮਾ ਜਮ ਪੂਰਾ ਫੁੱਲ ਕੱਢ ਲਿਆ ਸੀਗਾ। ਤੇ ਹੁਣ ਆਪਾਂ ਨਾ ਨਿਸ਼ਾਨ ਲਾ ਲਾਂਗੇ ਬਾਂਹ ਦੇ ਉੱਤੇ ਨਾ, ਅੱਧ ਕਰ ਲਾਂਗੇ। ਅੱਧ ਕਰਕੇ ਫਿਰ ਆਪਾਂ ਢਾਈ ਢਾਈ ਇੰਚ ਦੇ ਉੱਤੇ, ਯਾਨੀ ਕਿ ਜਿੰਨੇ ਤੇ ਆਪਾਂ ਆਪਣੀ ਬਾਂਹ ਅੱਗੋਂ ਆਪਾਂ ਯਾਨੀ ਕਿ ਪੰਜ ਇੰਚ ਰੱਖਣੀ ਹੈ, ਫੋਲਡ ਕਰਕੇ ਇਹ ਦਸ ਇੰਚ ਹੋ ਗਈ। ਉਸ ਤਰ੍ਹਾਂ ਉਹ ਵੀ ਨਿਸ਼ਾਨ ਲਾ ਲਿਓ ਤੁਸੀਂ। ਤੁਹਾਨੂੰ ਆਪਾਂ ਇੱਕ ਬਾਂਹ ਤੇ ਡਿਜ਼ਾਈਨ ਬਣਾ ਕੇ ਦਿਖਾਉਣੀ ਹੈਗੀ ਤੇ ਤੁਸੀਂ ਦੂਸਰੀ ਬਾਂਹ ਤੇ ਆਪੇ ਬਣਾ ਲਿਓ। ਤੇ ਹੁਣ ਗਮ ਦੇ ਨਾਲ ਨਾ ਇਹਨੂੰ ਚਿਪਕੇ ਲਾਂਗੇ ਆਪਾਂ ਇਸ ਤਰ੍ਹਾਂ। ਪਹਿਲਾਂ ਪੰਨਾ ਵਿਚਾਲੇ ਜਿਹੜਾ ਫੁੱਲ ਸੀ ਕੱਟਿਆ ਹੋਇਆ ਪੂਰਾ ਪੱਤੀ ਜਿਹੀ ਵਾਲਾ, ਉਹ ਲਾ ਲਿਆ। ਤੇ ਹੁਣ ਜਿਹੜੀਆਂ ਸਿੰਗਲ ਫੁੱਲ ਜੇ ਕੱਟੇ ਸੀਗੇ, ਇਹ ਵਾਲੇ ਆਪਾਂ ਇਸ ਤਰ੍ਹਾਂ ਗਮ ਦੇ ਨਾਲ ਹੀ ਢਾਈ ਢਾਈ ਇੰਚ ਦਾ ਆਪਾਂ ਗੈਪ ਲਿੱਤਾ ਗਾ, ਦੋਨੋਂ ਸਾਈਡ ਹੀ ਢਾਈ ਢਾਈ ਇੰਚ ਦੇ ਉੱਤੇ ਰੱਖਿਆ ਇਹ।
ਇਹ ਥੋੜ੍ਹਾ ਟਾਈਮ ਆਪਾਂ ਜਦੋਂ ਗਮ ਨਾਲ ਚਿਪਕੇ ਕੇ ਰੱਖਦੇ ਨਾ, ਉਸ ਤੋਂ ਬਾਅਦ ਇਹ ਨਹੀਂ ਉਤਰਦੇ। ਤੇ ਸੂਈ ਨਾਲ ਵੀ ਆਪਾਂ ਵੈਸੇ ਪੱਕਾ ਕਰ ਸਕਦੇ ਆਂਗੇ, ਪਰ ਉਹ ਪੱਕੇ ਕਰਨ ਦੀ ਲੋੜ ਨਹੀਂ ਪੈਂਦੀ, ਇਹ ਉਤਰਦੇ ਨਹੀਂ ਹੈਗੇ ਜਦੋਂ ਗਮ ਦੇ ਨਾਲ ਵਧੀਆ ਚੰਗੀ ਤਰ੍ਹਾਂ ਚਿਪਕੇ ਦੀ ਆਪਾਂ। ਇੱਕ ਆਪਾਂ ਰਹਿ ਗਿਆ ਜੀ, ਇੱਕ ਹੋਰ ਲਾ ਲਈ ਆਪਾਂ। ਇਹਦੀ ਵੀ ਬੈਕ ਸਾਈਡ ਆਪਾਂ ਗਮ ਲਾਈ ਹੈਗੀ ਤੇ ਇਸ ਤਰ੍ਹਾਂ ਲਾ ਲਾਂਗੇ। ਆਹ ਥੋੜ੍ਹਾ ਜਿਹਾ ਆਪਾਂ ਨੂੰ ਘੱਟ ਲੱਗਦਾ ਹੈਗਾ ਲੱਗਿਆ, ਇੱਥੇ ਥੋੜ੍ਹੀ ਜਿਹੀ ਗਮ ਹੋਰ ਲਾ ਲੈਂਦੇ ਹਾਂ। ਆਹ ਦੇਖੋ ਜੀ, ਤੇ ਆਪਣਾ ਕਿੰਨਾ ਸੋਹਣਾ। ਥੋੜ੍ਹਾ ਟਾਈਮ ਆਪਾਂ ਰੱਖਾਂਗੇ, ਇਹਨੂੰ ਹਿਲਾਵਾਂਗੇ ਨਹੀਂ, ਕਿਉਂ ਫਿਰ ਫਲ ਫਲਾਵਰ ਜਿਹੜੇ ਜਿਹੜੇ ਫੁੱਲ ਉੱਪਰ ਆਪਾਂ ਲਾਏ ਆ ਇਹ ਉਤਰ ਜਾਣਗੇ ਗਮ ਦੇ ਨਾਲ ਜਿਹੜੇ ਲਾਏ ਵੇ ਆ ਤੇ ਸੁੱਕ ਜਾਣਗੇ। ਤੇ ਆਹ ਦੇਖੋ ਜੀ, ਆਪਣਾ ਬਾਂਹ ਦਾ ਕਿੰਨਾ ਸੋਹਣਾ ਡਿਜ਼ਾਈਨ ਬਣ ਗਿਆ। ਤੁਹਾਨੂੰ ਆਪਾਂ ਪਹਿਲਾਂ ਵੀ ਦੱਸਿਆ ਵੀ ਤੁਸੀਂ ਇਹਨੂੰ ਘੇਰੇ ਤੇ, ਸੂਟ ਦੇ ਘੇਰੇ ਤੇ ਵੀ ਬਣਾ ਸਕਦੇ ਹੋਗੇ, ਆਪਾਂ ਬਾਹਾਂ ਤੇ ਬਣਾਇਆ ਗਾ। ਤੇ ਧੰਨਵਾਦ ਜੀ ਆਪਣੀ ਫੁੱਲ ਵੀਡੀਓ ਵਾਚ ਕਰਨ ਲਈ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਆਪਣੇ ਯਾਨੀ ਕਿ ਚੈਨਲ ਦੇ ਉੱਪਰ ਆਪਣੇ ਹੋਰ ਵੀ ਬਹੁਤ ਸਾਰੀਆਂ ਵੀਡੀਓ ਪਾਈਆਂ ਜਿਹੜੀ ਘੇਰੇ ਦੇ ਡਿਜ਼ਾਈਨ ਦੀਆਂ, ਬਾਂਹ ਦੇ ਡਿਜ਼ਾਈਨ ਦੀਆਂ, ਉਹ ਵੀ ਤੁਸੀਂ ਜਾ ਕੇ ਦੇਖ ਸਕਦੇ ਹੋਗੇ। ਤੇ thank you ਜੀ ਮੇਰੀ ਫੁੱਲ ਵੀਡੀਓ ਵਾਚ ਕਰਨ ਲਈ। Bye bye.